ਪਲਵਿੰਦਰ ਸਿੰਘ ਕਦੇ ਕਿਸੇ ਬੀਜੇਪੀ ਦੇ ਘਰ ਨਹੀਂ ਬੈਠਿਆ ਜਾ ਕੇ। ਅਮਿਤ ਸ਼ਾਹ ਦੀਆਂ, ਮੈਂ ਅਮਿਤ ਸ਼ਾਹ ਦੇ ਤਲਵੇ ਨਹੀਂ ਚੱਟੇ, ਨਾ ਕਦੇ ਚੱਟਾਂ, ਠੀਕ ਆ? ਅਮਿਤ ਸ਼ਾਹ ਦੇ ਤਲਵੇ ਚੱਟੇ ਨੇ ਨਾ ਬੜਿਆਂ ਨੇ। ਤੁਸੀਂ ਅੱਜ ਪੁੱਛ ਲਿਆ, ਤੁਹਾਨੂੰ ਸਾਰੀਆਂ ਗੱਲਾਂ ਦੇ ਜਵਾਬ ਦੇ ਦੇਣਾ, ਮੈਨੂੰ ਕੋਈ ਡਰ ਹੈ ਨਹੀਂ। ਜੇ ਹੁਣ ਸਿਕਿਉਰਿਟੀ ਲਈ ਹੈ, ਅਗਲੇ ਕਹਿੰਦੇ ਨਹੀਂ ਲਿਖ ਕੇ ਦੇ ਦਿਓ, ਲਿਆਓ।
ਤੁਸੀਂ ਲਿਖ ਕੇ ਦਿਓ ਕਿ ਮੈਂ ਨਹੀਂ ਲੈਣੀ,
ਕਾਹਤੇ ਕਦੇ ਦਈਏ ਜੀ, ਲਿਖ ਕੇ ਦੱਸੋ ਸਾਨੂੰ।
ਕਿਉਂਕਿ ਤੁਸੀਂ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਤੁਸੀਂ ਫਤਿਹਗੜ੍ਹ ਸਾਹਿਬ ਇਹ ਗੱਲ ਕਹੀ ਸੀ ਕਿ ਜਿਹੜਾ ਸਰਕਾਰੀ ਸੁਰੱਖਿਆ ਰੱਖਦਾ, ਸਿਕਿਉਰਿਟੀ ਰੱਖਦਾ, ਪੰਥਕ ਨਹੀਂ ਹੈਗਾ।
ਨਾ ਫੇਰ ਇੱਕ ਮਿੰਟ, ਇੱਕ ਇੱਕ ਮਿੰਟ ਪਹਿਲਾਂ ਸੁਣੋ। ਕਿਉਂ ਪੰਥਕ ਨਹੀਂ ਜੀ?
ਤੁਸੀਂ ਆਪ ਆਦੇ ਮੂੰਹ ਕਿਹਾ
ਜਥੇਦਾਰ ਅਕਾਲ ਤਖਤ ਸਾਹਿਬ ਕੋਲ ਸਿਕਿਉਰਿਟੀ ਨਹੀਂ, ਉਹ ਵੀ ਪੰਥਕ ਨਹੀਂ।
ਸੰਘਰਸ਼ ਕੀਤਾ।
ਜਦੋਂ ਅਸੀਂ ਸੰਘਰਸ਼ ਕਰਿਆ ਸੀ, ਪੰਥ ਲਈ ਸੰਘਰਸ਼ ਕਰ ਰਹੇ ਸੀ, ਜਦ ਦੱਲੇ ਨਹੀਂ ਸੀਗੇ ਕੌਮ 'ਚ ਜਿਹੜੇ ਆਪਣਿਆਂ ਨੂੰ ਮਾਰਨ ਆਉਂਦੇ ਹੁੰਦੇ ਸੀ। ਪੰਜ ਵਾਰ ਮੈਨੂੰ ਮਾਰਨ ਆ ਗਏ ਬੰਦੇ। ਇਹ ਸਰਕਾਰੀ ਸਿਕਿਉਰਿਟੀ ਹਜ਼ਾਰਾਂ ਬੰਦਿਆਂ ਕੋਲ ਹੈ।
ਮੈਂ ਚਲੋ ਬਾਬਾ ਬਖਸ਼ੀਸ਼ ਨੇ ਨਹੀਂ ਲਈ, ਕਹਿੰਦੇ ਮੈਨੂੰ ਧੱਕੇ ਨਾਲ ਦਿੱਤੀ ਹੈ, ਧੱਕੇ ਨਾਲ ਦਿੱਤੀ ਕਹਿੰਦੇ ਮੈਨੂੰ ਸਟੇਟ ਨੇ।
ਬਾਬਾ ਬਖਸ਼ੀਸ਼ ਸਿੰਘ ਕੋਲ ਚਾਰ ਨੇ, ਮੈਨੂੰ ਵੀ ਧੱਕੇ ਨਾਲ ਦਿੱਤੀ ਆ, ਮੈਂ ਕੱਲ ਮੰਗ ਕੇ ਲਈ ਆ, ਲਿਆ ਦਿਖਾਓ ਚਿੱਠੀ ਕੋਈ। ਇਹ ਸਰਕਾਰੀ ਸਿਕਿਉਰਿਟੀ ਹਜ਼ਾਰਾਂ ਬੰਦਿਆਂ ਕੋਲ ਹੈ, ਹਜ਼ਾਰਾਂ ਹੀ ਬੰਦਿਆਂ ਕੋਲ ਹੈ।
ਮੈਂ ਚਲੋ ਹੂੰ ਬਾਬਾ ਬਖਸ਼ੀਸ਼ ਨੇ ਨਹੀਂ ਲਈ, ਕਹਿੰਦੇ ਮੈਨੂੰ ਧੱਕੇ ਨਾਲ ਦਿੱਤੀ ਹੈ, ਧੱਕੇ ਨਾਲ ਦਿੱਤੀ ਕਹਿੰਦੇ ਮੈਨੂੰ ਸਟੇਟ ਨੇ।
ਬਾਬਾ ਬਖਸ਼ੀਸ਼ ਸਿੰਘ ਕੋਲ ਚਾਰ ਨੇ, ਮੈਨੂੰ ਵੀ ਧੱਕੇ ਨਾਲ ਦਿੱਤੀ ਆ, ਮੈਂ ਕੱਲ ਮੰਗ ਕੇ ਲਈ ਆ, ਲਿਆ ਦਿਖਾਓ ਚਿੱਠੀ ਕੋਈ।
ਹੂੰ
ਬਾਰਾਂ ਚੌਦਾਂ ਬੰਦਿਆਂ ਨੂੰ ਦਿੱਤੀ ਹੈ, ਪਲਵਿੰਦਰ ਸਿੰਘ ਨੂੰ ਇਕੱਲੇ ਨੂੰ ਨਹੀਂ ਦਿੱਤੀ, ਲੱਖੇ ਨੂੰ ਦਿੱਤੀ ਹੈ, ਠੀਕ ਹੈ। ਅੰਮ੍ਰਿਤਸਰ ਜ਼ਿਲ੍ਹੇ 'ਚ ਦੋ ਜਣਿਆਂ ਨੂੰ।
ਲੱਖੇ ਤੇ ਤਾਂ ਟੈਗ ਲਾਤਾ, ਕਹਿੰਦੇ ਉਹ ਤਾਂ ਸਰਕਾਰੀ ਹੈ। ਤੁਹਾਡੇ ਤੇ ਵੀ ਹੁਣ ਟੈਗ ਲੱਗ ਜਾਣਗੇ ਵੀ ਸਰਕਾਰੀ ਹੋ ਤੁਸੀਂ, ਸਟੇਟ ਦੇ ਹੋ।
ਸਰਕਾਰੀ ਕਿਵੇਂ ਹੈ? ਸਰਕਾਰੀ ਤੁਹਾਡੇ ਕਹਿਣ ਨਾ ਜਾਓ, ਦੋ ਦੋ ਲੋਕ ਕਿਹੜਾ ਕਹਿੰਦਾ ਲਿਆਓ ਦਿਖਾਓ।
ਸਾਡੇ ਕਹਿਣ ਨਾਲ ਨਹੀਂ, ਲੋਕ ਕਹਿੰਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਜਿਹੜੇ ਜਿਹੜੇ ਸੋਸ਼ਲ ਮੀਡੀਆ ਤੁਸੀਂ ਗੱਲ ਕਰ ਰਹੇ ਹੋ ਉਹੀ ਕਹਿ ਰਹੇ ਆ।
ਸੋਸ਼ਲ ਮੀਡੀਆ ਦਾ ਕੀ ਹੈ ਜੀ? ਮੇਰੇ ਮੇਰੇ ਵੱਲੋਂ ਪਾ ਦਿਓ, ਲਿਆ ਮੈਂ ਪਾ ਦੇਣਾ ਵੀ ਉਹ ਸਾਰੇ ਸਰਕਾਰੀ ਨੇ, ਸਰਕਾਰੀ ਸਾਰੇ I S I ਦੇ ਨੇ, ਠੀਕ ਹੈ। ਸਾਨੂੰ ਬਦਨਾਮ ਕਰਨ ਲਈ ਪੈਸੇ ਲੈਂਦੇ ਨੇ ਸਟੇਟ ਤੋਂ, ਬੀਜੇਪੀ ਦੇ ਰੱਖੇ ਹੋਏ ਨੇ ਉਹ ਸਾਨੂੰ ਗਾਲਾਂ ਕੱਢਣ ਨੂੰ। ਇਹਦੇ ਨਾਲ ਤਾਂ ਕੁਝ ਨਹੀਂ ਹੋਣਾ, ਇਹਦੇ ਨਾਲ ਕੀ ਹੋ ਜਾਊਗਾ? ਨਾ ਅਸੀਂ ਇਹ ਚੀਜ਼ਾਂ ਦੇਖਦੇ ਆ ਨਾ ਕਰਦੇ ਆ। ਮੈਂ ਤਾਂ ਇਹ ਦੇਖਦਾ ਨਹੀਂ, ਮੈਂ ਤਾਂ ਤੁਸੀਂ ਅੱਜ ਪੁੱਛ ਲਿਆ, ਤੁਹਾਨੂੰ ਸਾਰੀਆਂ ਗੱਲਾਂ ਦੇ ਜਵਾਬ ਦੇ ਦੇਣਾ, ਮੈਨੂੰ ਕੋਈ ਡਰ ਹੈ ਨਹੀਂ, ਠੀਕ ਆ, ਕੋਈ ਡਰ ਨਹੀਂ। ਜੇ ਹੁਣ ਸਿਕਿਉਰਿਟੀ ਲਈ ਹੈ, ਅਗਲੇ ਕਹਿੰਦੇ ਨਹੀਂ ਲਿਖ ਕੇ ਦੇ ਦਿਓ, ਲਿਆਓ।
ਤੁਸੀਂ ਲਿਖ ਕੇ ਦਿਓ ਕਿ ਮੈਂ ਨਹੀਂ ਲੈਣੀ,
ਕਾਹਤੇ ਕਦੇ ਦਈਏ ਜੀ, ਲਿਖ ਕੇ ਦੱਸੋ ਸਾਨੂੰ।
ਕਿਉਂਕਿ ਤੁਸੀਂ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਤੁਸੀਂ ਫਤਿਹਗੜ੍ਹ ਸਾਹਿਬ ਇਹ ਗੱਲ ਕਹੀ ਸੀ ਕਿ ਜਿਹੜਾ ਸਰਕਾਰੀ ਸੁਰੱਖਿਆ ਰੱਖਦਾ, ਸਿਕਿਉਰਿਟੀ ਰੱਖਦਾ, ਪੰਥਕ ਨਹੀਂ ਹੈਗਾ।
ਨਾ ਫੇਰ ਇੱਕ ਮਿੰਟ, ਇੱਕ ਇੱਕ ਮਿੰਟ ਪਹਿਲਾਂ ਸੁਣੋ। ਕਿਉਂ ਪੰਥਕ ਨਹੀਂ ਜੀ?
ਤੁਸੀਂ ਆਪ ਆਦੇ ਮੂੰਹ ਕਿਹਾ।
ਜਥੇਦਾਰ ਅਕਾਲ ਤਖਤ ਸਾਹਿਬ ਕੋਲ ਸਿਕਿਉਰਿਟੀ ਨਹੀਂ, ਉਹ ਵੀ ਪੰਥਕ ਨਹੀਂ, ਠੀਕ ਹੈ।
ਹੂੰ
ਜਿਹੜੇ ਆਪ ਅਸਲੇ ਚੱਕੀ ਫਿਰਦੇ ਸੀਗੇ, ਜਿਹੜੇ ਸਾਨੂੰ ਪੁੱਛਦੇ ਨੇ, ਜਿਹੜੇ ਆਪ ਉਨੱਤੀ ਅਸਲੇ ਦੇ ਲਾਇਸੈਂਸ ਚੱਕੀ ਫਿਰਦੇ ਸੀ, ਉਹ ਕਿੱਥੋਂ ਆਏ ਸੀ? ਉਹ ਪਾਕਿਸਤਾਨ ਚੋਂ ਆ ਗਏ ਸੀ, ਉਹ ਵੀ ਸਰਕਾਰੀ ਸੀ।
ਜਦੋਂ ਤੁਸੀਂ ਸੰਘਰਸ਼ ਕਰ ਰਹੇ ਸੀਗੇ, ਜਦੋਂ ਤੁਸੀਂ ਸੰਘਰਸ਼ ਕਰ ਰਹੇ ਸੀ ਉਦੋਂ ਸਰਕਾਰੀ ਸੁਰੱਖਿਆ ਲੈ ਕੇ ਕਰ ਰਹੇ ਸੀ।
ਕਿਹੜਾ ਸੰਘਰਸ਼ ਜੀ?
ਜਦੋਂ ਤੁਸੀਂ ਸੰਘਰਸ਼ ਕੀਤਾ, ਜਦੋਂ ਭਾਈ ਦਲਜੀਤ ਸਿੰਘ ਬਿੱਟੂ ਹੋਰਾਂ ਨੇ ਸੰਘਰਸ਼ ਕੀਤਾ।
ਜਦੋਂ ਅਸੀਂ ਸੰਘਰਸ਼ ਕਰਿਆ ਸੀ, ਪੰਥ ਲਈ ਸੰਘਰਸ਼ ਕਰ ਰਹੇ ਸੀ, ਜਦ ਦੱਲੇ ਨਹੀਂ ਸੀਗੇ ਕੌਮ 'ਚ ਜਿਹੜੇ ਆਪਣਿਆਂ ਨੂੰ ਮਾਰਨ ਆਉਂਦੇ ਹੁੰਦੇ ਸੀ। ਪੰਜ ਵਾਰ ਮੈਨੂੰ ਮਾਰਨ ਆ ਗਏ ਬੰਦੇ, ਠੀਕ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੱਥ ਰੱਖ ਕੇ ਬਚਾਤਾ, ਠੀਕ ਹੈ। ਸਿਕਿਉਰਿਟੀ ਮੈਨੂੰ ਇਕੱਲੇ ਨੂੰ ਨਹੀਂ ਮਿਲੀ, ਪਲਵਿੰਦਰ ਸਿੰਘ ਨੂੰ ਇਕੱਲੇ ਨੂੰ, ਹਜ਼ਾਰਾਂ ਬੰਦਿਆਂ ਕੋਲ ਸਿਕਿਉਰਿਟੀ ਹੈ। ਜਾ ਕੇ ਗੱਲ ਤਾਂ ਕਰਕੇ ਦੇਖੋ, ਉਹਨਾਂ ਕੋਲ ਵੀ ਸਿਕਿਉਰਿਟੀਆਂ ਨੇ ਜਿਹੜੇ ਸਾਡੇ ਤੇ ਟੈਗ ਲਾਉਂਦੇ ਨੇ। ਔਰ ਉਹਨਾਂ ਦੀਆਂ ਪਲਵਿੰਦਰ ਸਿੰਘ ਕਦੇ ਕਿਸੇ ਬੀਜੇਪੀ ਦੇ ਘਰ ਨਹੀਂ ਬੈਠਿਆ ਜਾ ਕੇ।
ਹੂੰ
ਅਮਿਤ ਸ਼ਾਹ ਦੀਆਂ, ਮੈਂ ਅਮਿਤ ਸ਼ਾਹ ਦੇ ਤਲਵੇ ਨਹੀਂ ਚੱਟੇ, ਨਾ ਕਦੇ ਚੱਟਾਂ, ਠੀਕ ਆ।
ਹੂੰ
ਅਮਿਤ ਸ਼ਾਹ ਦੇ ਤਲਵੇ ਚੱਟੇ ਨੇ ਨਾ ਬੜਿਆਂ ਨੇ, ਜਵਾਬ ਦੇਣ ਗਿਆ ਪਲਵਿੰਦਰ ਸਿੰਘ।
ਹੂੰ ਕੌਣ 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 ਨੇ ਉਹ ਤਲਵੇ ਚੱਟਣ ਵਾਲੇ?
ਸਾਰਿਆਂ ਨੂੰ ਤੁਹਾਨੂੰ ਪਤਾ, ਮੇਰੇ ਤੋਂ ਕਾਹਦੇ ਕਹੋਨੇ ਹੋ ਜੀ ਕੌਣ?
ਤੁਸੀਂ ਤੁਸੀਂ ਨਾਮ ਲਓ, ਤੁਸੀਂ ਤੁਸੀਂ ਨਾਮ ਲਓ, ਕੌਣ ਨੇ?
ਪਹਿਲਾਂ ਤਾਂ ਦੇਖੋ ਸਾਡੇ ਜਿਹੜਾ ਜਿਹੜੇ ਸਾਨੂੰ ਇਹ ਗੱਲਾਂ ਕਹਿੰਦੇ ਨੇ ਉਹੀ ਨੇ, ਮੈਂ ਵੀ ਤੁਹਾਨੂੰ ਉੱਕਣੇ ਜਵਾਬ ਦੇ ਦੇਣਾ। ਜੇ ਨਹੀਂ ਚੱਟੇ ਤਾਂ ਦੱਸੋ, ਤੁਹਾਡੇ ਕੋਲ ਰਿਕਾਰਡਿੰਗਾਂ ਨੇ, ਸਾਰੀਆਂ ਵੀਡੀਓ ਰਿਕਾਰਡਿੰਗਾਂ ਨੇ, ਠੀਕ ਹੈ, ਇਹ ਤਲਵੇ ਚੱਟਣ ਦੀ ਆਦਤ ਹੋਰ ਹੁੰਦੀ ਹੈ। ਅਸੀਂ ਸੰਤ ਜਰਨੈਲ ਸਿੰਘ ਉਹਨਾਂ ਦੀ ਆਸ਼ੀਰਵਾਦ ਲਿਆ ਹੋਇਆ, ਉਹਨਾਂ ਨੂੰ ਮਿਲੇ ਹੋਏ ਆ।
ਸੰਤਾਂ ਨੇ ਵੀ ਨਹੀਂ ਕਦੇ ਸਰਕਾਰੀ ਸਿਕਿਉਰਿਟੀ ਰੱਖੀ, ਉਹਨਾਂ ਨੇ ਵੀ ਤਿਆਰ ਬਰ ਤਿਆਰ ਹੀ ਸੰਘਰਸ਼ ਕੀਤਾ।
ਸੰਤਾਂ ਦਾ ਮੇਰਾ ਕੀ ਮੇਲ ਆ ਜੀ, ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਬਰਾਬਰ ਵੀ ਨਹੀਂ। ਸਮੇਂ ਦੇ ਲਿਹਾਜ਼ ਨਾਲ, ਇੱਕ ਮਿੰਟ, ਸਮੇਂ ਦੇ ਲਿਹਾਜ਼ ਨਾਲ ਸਾਰਾ ਕੁਝ ਕਰਨਾ ਪੈਂਦਾ, ਠੀਕ ਆ।
ਪੁੱਤ ਤਾਂ ਉਹਨਾਂ ਦੇ ਹੀ ਆ।
ਦਸਮ ਪਾਤਸ਼ਾਹ ਨੇ ਵੀ ਸਿਕਿਉਰਿਟੀ ਰੱਖੀ, ਚਾਹੇ ਆਪ ਦੀ ਰੱਖੀ, ਸੰਤ ਜਰਨੈਲ ਸਿੰਘ ਉਹਨਾਂ ਨੇ ਵੀ ਆਪ ਦੀ ਰੱਖੀ। ਚਾਰ ਅਸਲੇ ਦੇ ਲਾਇਸੈਂਸ ਮੇਰੇ ਜਮ੍ਹਾਂ ਕਰ ਲਏ ਸਰਕਾਰ ਨੇ, ਲਿਆ ਬਣਵਾ ਕੇ ਦਿਓ ਜੀ, ਲਿਆਓ ਦਿਓ, ਹਟਾ ਦਾਂਗੇ, ਇਹ ਚਿੱਠੀ ਦੇ ਦਾਂਗੇ ਵੀ ਹਟਾ ਦਿਓ। ਪ੍ਰਿਤਪਾਲ ਸਿੰਘ ਬਰਗਾੜੀ, ਉਹਨੇ ਪੋਸਟ ਪਾਈ ਵੀ ਮੈਂ ਲੈਣੀ ਨਹੀਂ ਚਾਹੁੰਦਾ, ਪੜ੍ਹ ਲਓ ਕਮੈਂਟ ਥੱਲੇ, ਕਮੈਂਟ ਪੜ੍ਹ ਲਓ। ਔਰ ਸਾਰੇ ਗੁਰੂ ਕੇ ਸਿੱਖਾਂ ਨੇ ਉਹਨੂੰ ਕਿਹਾ ਕੀ ਹੈ ਵੀ ਹਟਾ ਨਾ, ਮਾਰ ਜੂਗਾ ਕੋਈ, ਠੀਕ ਹੈ ਯਾਰ। ਇੱਕ ਪਾਸੇ ਤੁਸੀਂ ਕਹਿੰਦੇ ਹੋ ਗੁਰਪ੍ਰੀਤ ਸਿੰਘ ਹਰੀਨੋ ਨੂੰ ਸਿਕਿਉਰਿਟੀ ਨਹੀਂ ਦਿੱਤੀ, ਉਹ ਮਾਰਤਾ, ਸਿੱਧੂ ਮੂਸੇ ਵਾਲਾ ਮਾਰਤਾ, ਦੀਪ ਸਿੱਧੂ ਦੀ ਸਰਕਾਰ ਨੇ ਰੱਖਿਆ ਨਹੀਂ ਕੀਤੀ। ਜੇ ਅੱਜ ਪਲਵਿੰਦਰ ਸਿੰਘ ਦੀ ਸਿਕਿਉਰਿਟੀ ਤੇ ਚਰਚਾ ਨਾ ਕਰੋ, ਬਾਰਾਂ ਬੰਦਿਆਂ ਨੂੰ ਸਿਕਿਉਰਿਟੀ ਮਿਲੀ ਆ। ਬਾਬਾ ਬਖਸ਼ੀਸ਼ ਸਿੰਘ ਕਿੱਡਾ ਬੜਾ ਸੰਘਰਸ਼ ਲੜਿਆ, ਉਹਦੇ ਕੋਲ ਵੀ ਆ, ਮੇਰੇ ਕੋਲ ਵੀ ਆ।
ਬਿਲਕੁਲ ਬਿਲਕੁਲ।
ਮੈਂ ਕਦੇ ਮੁੱਕਰਦਾ? ਮੈਂ ਕਦੇ ਪਿੱਠ ਪਿੱਛੇ ਲਈ ਆਓ ਬੈਠੇ ਨੇ ਅਸਾਲਟਾਂ ਲਈ ਅਗਲੇ, ਜਾਂ ਤਾਂ ਮੈਂ ਲੁਕੋਵਾਂ ਜਾਂ ਤਾਂ ਮੰਗੀ ਨਹੀਂ, ਮੰਗੀ ਨਹੀਂ ਹੈਗੀ, ਆਪਣੇ ਆਪ ਸਰਕਾਰ ਨੇ ਦਿੱਤੀ ਆ। ਜੇ ਅੱਜ ਸਰਕਾਰ ਦੀ ਵਾਪਸ ਕਰਾਂਗੇ, ਕੱਲ ਨੂੰ ਕੋਈ ਅਣਹੋਣੀ ਹੋਗੀ, ਸਰਕਾਰ ਨੂੰ ਕੌਣ ਜਵਾਬਦੇਹ ਹੋਊਗਾ ਜੀ?
ਇਹ ਸਮੇਂ ਦੇ ਅਨੁਸਾਰ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਕਿ ਜੇ ਸਮਾਂ ਇਸ ਹਿਸਾਬ ਨਾਲ ਮਾੜਾ ਹੋਇਆ ਪਿਆ, ਭਰਾ ਮਾਰੂ ਜੰਗ ਹੋਈ ਪਈ ਹੈ, ਇਹ ਸਮੇਂ ਦੇ ਅਨੁਸਾਰ ਸਰਕਾਰ ਸੋਚ ਕੇ ਕੰਮ ਕਰ ਰਹੀ ਹੈ ਸਾਰੇ।
ਇਹ ਤਾਂ ਜੀ ਹੁਣ ਸਰਕਾਰ ਦੱਸ ਸਕਦੀ ਆ, ਮੈਂ ਥੋੜ੍ਹਾ ਸਰਕਾਰ ਦੀ ਕੋਈ ਪਾਲਿਸੀ ਜਾਂ ਪਰ ਮੈਂ ਤਾਂ ਕਦੇ ਸਰਕਾਰ ਦੇ ਕਿਸੇ ਬੰਦੇ ਨੂੰ ਨਹੀਂ ਮਿਲਿਆ, ਮੈਂ ਤਾਂ ਕਦੇ ਮਿਲਿਆ ਹੀ ਤੱਕ ਨਹੀਂ। ਹੋਰ ਦੱਸੋ।
ਹੂੰ ਦੀਪ ਕੀ ਕਹਿੰਦਾ ਹੁੰਦਾ ਸੀ ਇਹ ਚੀਜ਼ਾਂ ਬਾਰੇ, ਜੇ ਸੁਰੱਖਿਆ ਨੂੰ ਲੈ ਕੇ ਇਹ ਚੀਜ਼ਾਂ ਨੂੰ?
ਦੀਪ ਨੇ ਸੁਰੱਖਿਆ ਉਸ ਵੇਲੇ ਲੋੜ ਹੈ ਨਹੀਂ ਸੀ ਯਾਰ ਕਦੇ, ਉਸ ਵੇਲੇ ਪਤਾ ਹੀ ਨਹੀਂ ਸੀ ਵੀ ਆਹ ਵੀ ਕੰਮ ਹੋ ਜਾਊਗਾ। ਮੈਂ ਤੁਹਾਡੇ ਸਾਹਮਣੇ ਸੱਚੀ ਗੱਲ ਦੱਸਿਓ, ਮੈਂ ਤੁਹਾਨੂੰ ਸਕੂਟਰੀ ਤੇ ਮਿਲਦਾ ਰਿਹਾ ਕਿ ਨਹੀਂ?
ਹਾਂਜੀ,
ਉਰੇ ਦਸ ਦਸ ਚੈਨਲ ਵਾਲੇ ਹੁੰਦੇ ਸੀ, ਮੈਂ ਕਦੇ ਗੱਡੀ 'ਚ ਮਿਲਿਆ ਤੁਹਾਨੂੰ? ਸੱਚੀ ਗੱਲ ਦੱਸੀ, ਤੂੰ ਗੁਰੂ ਦਾ ਸਿੱਖ ਹੈ, ਕਦੇ ਮੇਰੇ ਕੋਲ ਸ਼ਸਤਰ ਦੇਖਿਆ?
ਬਿਲਕੁਲ ਨਹੀਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ,
ਕਦੇ ਮੇਰੇ ਨਾਲ ਬੰਦਾ ਦੇਖਿਆ?
ਬਿਲਕੁਲ ਨਹੀਂ।
ਕੱਲਾ ਸਕੂਟਰੀ ਤੇ ਫਿਰਦਾ ਸੀ,
ਉਹ ਪਿੱਛੇ ਬਣੀ ਹੋਈ ਹੈ ਬਗੀਚੀ, ਉੱਥੇ ਮਿਲਦੇ ਹੁੰਦੇ ਸੀ ਸਕੂਟਰੀ ਤੇ।
ਉੱਥੇ ਮਿਲਦੇ ਹੁੰਦੇ ਸੀ, ਸਕੂਟਰੀ ਉਹ ਹੁੰਦੀ ਸੀ। ਯਾਰ ਜੇ ਅੱਜ ਕੋਈ ਮਾਰਨ ਆਉਂਦਾ, ਸਰਕਾਰ ਕੋਲ ਇੰਫਰਮੇਸ਼ਨ ਹੈ ਵੀ ਬੰਦਾ ਮਾਰ ਦੇਣਗੇ, ਉਹਨਾਂ ਨੇ ਗਾਰਡ ਲਾਤੇ, ਤੇ ਜੇ ਮਾੜੀ ਗੱਲ ਕੀ ਹੈ ਮੈਨੂੰ ਦੱਸੋ? ਜੇ ਬਾਈ ਚਾਂਸ ਮਾਰ ਜਾਣ, ਫਿਰ ਆਪਾਂ ਕਹਾਂਗੇ ਸਰਕਾਰ ਨੇ ਬੰਦੇ ਨਹੀਂ ਰੱਖੇ ਯਾਰ, ਫਿਰ ਆਪਾਂ ਕਹਾਂਗੇ ਇਹ ਏਜੰਸੀਆਂ ਨੇ ਕਰਤਾ।
ਤੁਹਾਨੂੰ। ਹੂੰ
ਆਪਾਂ ਇਹੀ ਕਹਿੰਦੇ ਆ ਨਾ, ਹਰੇਕ ਗੱਲ ਸਰਕਾਰ ਤੇ ਯਾਰ ਏਜੰਸੀਆਂ ਤੇ ਨਹੀਂ ਮੜੀ ਜਾ ਸਕਦੀ, ਤੇ ਆਪਣੀ ਫਿਤਰਤ ਬਣ ਗਈ।
ਹੂੰ ਅਸੀਂ ਸਰਕਾਰ
ਆਪਾਂ ਜਿਹੜੀ ਮਾੜੀ ਗੱਲ ਆ, ਇੱਕ ਮਿੰਟ, ਜਿਹੜੀ ਮਾੜੀ ਗੱਲ ਆ ਸਾਰੀਆਂ ਸਰਕਾਰ ਤੇ ਯਾਰ ਏਜੰਸੀਆਂ ਤੇ ਮੜ ਦਿੰਦੇ ਆ, ਆਪ ਦੀ ਪੀੜ੍ਹੀ ਥੱਲੇ ਆਪਾਂ ਸੋਟਾ ਨਹੀਂ ਫੇਰਦੇ, ਫੇਰਨਾ ਪਊਗਾ ਸੋਟਾ।
ਹੂੰ ਬਿਲਕੁਲ, ਅਸੀਂ ਸਰਕਾਰ ਦੀ ਸੁਰੱਖਿਆ ਦੇ ਉੱਤੇ ਸਵਾਲ ਨਹੀਂ ਚੁੱਕ ਰਹੇ, ਅਸੀਂ ਸਰਕਾਰ ਦੀ ਤਾਂ ਸ਼ਲਾਘਾ ਕਰਦੇ ਹਾਂ ਕਿ ਉਹ ਇਸ ਮਾਹੌਲ ਨੂੰ ਸੁਖਾਵਾਂ ਰੱਖਣ ਦੇ ਲਈ ਸਾਰਾ ਕੁਝ ਕਰ ਰਹੇ ਨੇ ਕਿ ਮਾਹੌਲ ਨਾ ਖਰਾਬ ਹੋਵੇ, ਕੱਲ੍ਹ ਨੂੰ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਲੋਕ ਇਕੱਠੇ ਨਾ ਹੋਣ, ਇਸ ਤਰੀਕੇ ਨਾਲ ਚੀਜ਼ਾਂ। ਪਰ ਗੱਲ ਇਹ ਤੁਸੀਂ ਆਪਣੇ ਮੂੰਹਾਂ ਦੇ ਵਿੱਚੋਂ ਕਹੀਆਂ, ਬੜੀ ਵਾਰ ਕਹੀ ਹੈ ਤੁਸੀਂ, ਫਤਿਹਗੜ੍ਹ ਸਾਹਿਬ ਕਹੀ ਹੈ ਕਿ ਜਿਹੜੇ ਰੱਖਦੇ ਨੇ ਸਟੇਟ ਦੇ ਦੱਲੇ ਹੁੰਦੇ ਨੇ, ਸਟੇਟ ਨਾਲ ਕੰਮ ਕਰਦੇ ਨੇ, ਇਹ ਚੀਜ਼ਾਂ ਇਹ ਤੁਸੀਂ ਆਪਣੇ ਮੂੰਹੋਂ ਕਹੀਆਂ ਹੋਈਆਂ ਨੇ, ਕਈ ਵਾਰ ਕਹੀਆਂ ਨੇ।
ਦੇਖੋ ਮੇਰੀ ਗੱਲ ਸੁਣੋ, ਉਸ ਵੇਲੇ ਯਾਰ ਜਿਹੜੇ ਵੇਲੇ ਇਹ ਗੱਲਾਂ ਹੋਈਆਂ, ਉਸ ਵੇਲੇ ਕਦੇ ਰੱਖੀ ਹੋਣੀ ਸੀ ਜਾਂ ਤੂੰ ਕਹਿ ਵੀ ਰੱਖੀ ਹੈ।
ਇਹ ਇੱਕ ਸਾਲ ਪਹਿਲੇ ਹੋਈ ਹੈ, ਇੱਕ ਸਾਲ ਪਹਿਲਾਂ ਹੀ ਹੋਈ ਹੈ।
ਇੱਕ ਸਾਲ ਪਹਿਲਾਂ ਜਦੋਂ ਉੱਥੇ ਆਪਾਂ ਇਕੱਠੇ ਹੋਏ ਸੀ ਜਦ ਹੋਈ ਹੋਊਗੀ, ਹਨਾ, ਕਦੇ ਰੱਖੀ ਹੋਣੀ ਸੀ, ਕਦੇ ਸੋਚੀ ਹੀ ਨਹੀਂ ਸੀ।
ਹਾਂਜੀ। ਹੂੰ
ਠੀਕ ਹੈ, ਹੁਣ ਜੇ ਸਰਕਾਰ ਨੇ ਦੇਤੀ ਉਹਦਾ ਆਪਾਂ ਕੀ ਕਰ ਸਕਦੇ ਹਾਂ ਦੱਸੋ?
ਹੂੰ
ਲੈਣੀ ਵੀ ਚਾਹੀਦੀ ਹੈ। ਮੈਂ ਇਕੱਲੇ ਨੇ ਥੋੜ੍ਹਾ ਲਿਆ, ਹਜ਼ਾਰਾਂ ਬੰਦੇ ਕੋ ਪੰਜਾਬ ਦੇ ਕੋ ਸਿਕਿਉਰਿਟੀ ਹੈ।
ਹੂੰ
ਸੁਖਬੀਰ ਬਾਦਲ ਤੇ ਗੋਲੀ ਚੱਲੀ ਆ, ਹਨਾ, ਉਹ ਕਿਹਨੇ ਬਚਾਇਆ?
ਹੂੰ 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 ਪੁਲਿਸ ਅਫਸਰ ਨੇ।
ਪੁਲਿਸ ਅਫਸਰ ਸੀ ਨਾ, ਉਹਨੇ ਬਚਾਇਆ।
ਹੂੰ
ਬਾਦਲ ਪਰਿਵਾਰ ਤਾਂ ਉਹਦੀ ਸ਼ਲਾਘਾ ਕਰ ਰਿਹਾ ਨਾ ਅੱਜ।
ਹੂੰ
ਸਿਕਿਉਰਿਟੀ ਜਦੋਂ ਕੋਈ ਟਕਸਲਬਾਜੀ ਹੁੰਦੀ ਆ, ਸਿਕਿਉਰਿਟੀ ਉੱਥੇ ਸਰਕਾਰ ਦਿੰਦੀ ਉਹ ਦਿੰਦੀ ਆ, ਠੀਕ ਹੈ।
ਹੂੰ
ਪਲਵਿੰਦਰ ਸਿੰਘ ਨੂੰ ਇਕੱਲੇ ਨੂੰ ਨਹੀਂ ਦਿੱਤੀ, ਜੇ ਮੈਨੂੰ ਇਕੱਲੇ ਨੂੰ ਆ ਜਾਂ ਮੇਰੀ ਕੋਈ ਲਿਖਤ ਲਿਆ ਦਿਓ ਵੀ ਲਿਆਓ ਸਿਕਿਉਰਿਟੀ ਦਿਓ, ਹਨਾ, ਆਪਾਂ ਛੱਡ ਦਾਂਗੇ, ਆਪਾਂ ਨੂੰ ਕੀ ਆ। ਹੋਰ ਦੱਸੋ।
ਤੁਹਾਨੂੰ ਕੋਈ ਡਰ ਹੈਗਾ? ਆਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ, ਬੜੀ ਦੁਖਦਾਈ ਖਬਰ ਹੈ ਸਭ ਦੇ ਲਈ ਹੈ। ਇੱਕ ਡਰ ਹੁੰਦਾ, ਮਾਂ ਪਿਓ ਨੂੰ ਵੀ ਡਰ ਹੁੰਦਾ, ਬੱਚਿਆਂ ਨੂੰ ਵੀ ਡਰ ਹੁੰਦਾ ਕਿ ਕੋਈ ਗੱਲ ਨਹੀਂ, ਹੁਣ ਥੋੜ੍ਹਾ ਪੈਰ ਪਿੱਛੇ ਰੱਖੀਏ। ਤੁਹਾਨੂੰ ਡਰ ਹੈਗਾ ਕੋਈ ਇਹੋ ਜਿਹਾ ਕਿ ਵੀ ਕੱਲ੍ਹ ਨੂੰ ਕੋਈ ਚੜ੍ਹ ਕੇ ਆ ਗਿਆ ਤੇ ਪਹਿਲਾਂ ਵੀ ਆਏ ਨੇ?
ਜੇ ਚੜ ਕੇ ਆਊਗਾ ਜੀ, ਉਹ ਮੈਂ ਹੁਣ ਗੱਲ ਕਹਿਣੀ ਨਹੀਂ।
ਹੂੰ
ਦਸਮ ਪਾਤਸ਼ਾਹ ਅੱਗੇ ਮੈਂ ਪੰਜ ਬਾਣੀਆਂ ਦਾ ਧਾਰਨੀ ਆ।
ਹੂੰ
ਸਵੇਰੇ ਪੰਜ ਵਜੇ ਉੱਠ ਕੇ ਇਸ਼ਨਾਨ ਕਰਕੇ ਪਾਠ ਕਰਕੇ ਗੁਰੂ ਮਹਾਰਾਜ ਅੱਗੇ ਅਸੀਂ ਪਹਿਲਾਂ ਤੋਂ ਹੀ ਸਾਰੇ ਇਹ ਅਰਦਾਸ ਕਰਦੇ ਆ ਵੀ ਸੱਚੇ ਪਾਤਸ਼ਾਹ ਜਿੱਦਣ ਲੈ ਕੇ ਜਾਣਾ ਹੋਇਆ ਨਾ ਮੈਦਾਨੇ ਜੰਗ ਵਿੱਚ ਲੜ ਕੇ ਸ਼ਹਾਦਤ ਦਈਏ, ਊਂ ਨਾ ਐਡੀ ਛੇਤੀ ਨਹੀਂ, ਸਾਨੂੰ ਇੰਨਾ ਸੌਖਾ ਨਹੀਂ ਹੈਗਾ, ਬਹੁਤ ਕੁਛ ਆ, ਕੋਈ ਗੱਲ ਨਹੀਂ।
ਹੂੰ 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 ਹੂੰ
ਜਿਹੜੇ ਹਿਸਾਬ ਨਾਲ ਜਿਹੜਾ ਚਾਹੂਗਾ ਲੜ ਲਾਂਗੇ ਯਾਰ, ਆਪਾਂ ਕਿਤੇ ਭੱਜਦੇ ਥੋੜ੍ਹੋਂ ਆ।
ਮਤਲਬ ਹੂੰ ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿੰਨੇ ਵੀ ਇਹ ਚੀਜ਼ਾਂ ਕਰ ਰਹੇ ਨੇ ਉਹਨਾਂ ਨੂੰ ਕਿਹਾ ਜਾਵੇ, ਸੁਧਾਰਿਆ ਜਾਵੇ? ਜੇ ਕੋਈ ਹੋਈਆਂ ਗੱਲਾਂ ਤੁਹਾਡੇ ਵੱਲੋਂ ਹੋਈਆਂ ਨੇ, ਉਹਨਾਂ ਵੱਲੋਂ ਹੋਈਆਂ ਨੇ, ਇਸ ਚੀਜ਼ ਨੂੰ ਸੁਧਾਰ ਲਿਆ ਜਾਵੇ, ਕਿਉਂਕਿ ਲੜਾਈ ਕਿਸ ਚੀਜ਼ ਦੀ ਹੈ?
ਸੁਧਾਰ ਲਓ ਜੀ। ਤੁਸੀਂ ਦੇਖੋ ਮੇਰੀ ਗੱਲ ਸੁਣੋ, ਲੜਾਈ ਕਿਸੇ ਚੀਜ਼ ਦੀ ਨਹੀਂ, ਲੜਾਈ ਹੈ ਨਿੱਜ ਦੀ, ਲੜਾਈ ਹੈ ਹਉਮਿਓ ਦੀ।
ਹੂੰ ਹੂੰ ਹੂੰ
ਅਸੀਂ ਤਾਂ ਕਦੇ, ਮੈਂ ਤਾਂ ਯਾਰ ਕਦੇ ਕਿਸੇ ਦੇ ਖਿਲਾਫ ਬੋਲਿਆ ਹੀ ਨਹੀਂ, ਅਖੀਰ ਨੂੰ ਬੋਲਣਾ ਪਿਆ, ਹਨਾ, ਅਖੀਰ ਨੂੰ ਬੋਲਣਾ ਪਿਆ।
ਹੂੰ ਹੂੰ
ਹੁਣ ਵੀ ਤੁਸੀਂ ਆ ਚਲਾਏਂਗੇ ਹੋ ਥੱਲੇ ਮੰਦਾ ਚੰਗਾ ਹੀ ਲਿਖਣਾ ਸਭ ਨੇ, ਹਨਾ।
ਹੂੰ
ਅਸੀਂ ਇਹ ਕੰਮ ਕਰਦੇ ਨਹੀਂ, ਨਾ ਕਿਸੇ ਦੇ ਖਿਲਾਫ ਮੰਦਾ ਨਾ ਕੋਈ ਉਹ, ਅਸੀਂ ਤਾਂ ਜਨਮ ਦਿਨ ਦੀਆਂ ਵਧਾਈਆਂ ਫੋਨ ਕਰਕੇ ਦੇਣ ਵਾਲਿਆਂ ਚੋਂ ਆ, ਸਾਨੂੰ ਆਉਂਦਾ ਹੀ ਨਹੀਂ ਉਹ ਕਰਨਾ, ਠੀਕ ਹੈ।
ਹੂੰ ਹੂੰ
ਇਸ ਕਰਕੇ ਪਰ ਇਹ ਜ਼ਰੂਰ ਆ, ਠੀਕ ਆ, ਇਹ ਜ਼ਰੂਰ ਆ ਕਿ ਸੋਸ਼ਲ ਮੀਡੀਆ ਨੇ ਬਹੁਤ ਵੱਡਾ ਨੁਕਸਾਨ ਕਰਾ ਦੇਣਾ।
ਹੂੰ ਹੂੰ
ਜਿਹੜੇ ਬੰਦੇ ਨੇ ਨਾ ਪੰਜ ਸੱਤ ਕੁ ਆਪ ਤਾਂ ਬਾਹਰ ਬੈਠੇ ਨੇ, ਇਹਨਾਂ ਨੇ ਵੱਡਾ ਨੁਕਸਾਨ ਕਰਾ ਦੇਣਾ ਪੰਜਾਬ 'ਚ ਕੋਈ।
ਹੂੰ ਹੂੰ
ਅਰੇ ਹੋਊਗਾ, ਕਨਫਰਮ ਆ ਇਹ ਗੱਲ। ਕੋਈ ਨਹੀਂ ਚੁੱਪ ਕਰਕੇ ਬਹਿੰਦਾ ਹੁੰਦਾ, ਕੋਈ ਨਹੀਂ ਆਪਣੀਆਂ ਧੀਆਂ ਭੈਣਾਂ ਮਾਵਾਂ ਨੂੰ ਅੱਸੀ ਅੱਸੀ ਸਾਲ ਦੀਆਂ ਨੂੰ ਮਾੜਾ ਚੰਗਾ ਬੁਲਵਾਉਂਦਾ ਹੁੰਦਾ, ਠੀਕ ਆ। ਔਰ ਫੇਰ ਮੁੜ ਕੇ ਜੇ ਹੋ ਗਿਆ ਐਕਸ਼ਨ ਇੱਕ ਦੋ, ਫਿਰ ਆਰਾਮ ਨਾਲ ਸੁਸਰੀ ਵਾਂਗ ਸੌ ਜਾਣਾ ਸਭ ਨੇ।
ਹੂੰ
ਸਾਨੂੰ ਪਤਾ ਹੈ, ਅਸੀਂ ਇਹ ਦੇਖਿਆ ਹੋਇਆ ਸਾਰਾ ਕੁਝ।
ਹੂੰ
ਇਸ ਕਰਕੇ ਇਹ ਗੱਲ ਕਰਨੀ ਨਹੀਂ ਚਾਹੀਦੀ। ਤੁਹਾਡਾ ਪੱਤਰਕਾਰ ਭਾਈਚਾਰੇ ਦਾ ਫਰਜ਼ ਬਣਦਾ ਕਿ ਪੁੱਛੋ ਉਹਨਾਂ ਨੂੰ ਜਾ ਕੇ ਵੀ ਆਹ ਆਡੀਓ ਸੱਚੀ ਆ, ਕਹੋ ਦਰਬਾਰ ਸਾਹਿਬ ਖੜ ਕੇ ਲੈ ਮੈਂ ਸਾਰੇ ਵਰਲਡ ਤੋਂ ਮਾਫੀ ਮੰਗੂੰਗਾ ਵੀ ਆਹ ਗਲਤ ਆ।
ਹੂੰ ਹੂੰ
ਜਿਹੜੇ ਬੰਦੇ ਸਾਨੂੰ ਆਏ ਉਹ ਕਰਨ ਵੀ ਜਾਂ ਜਿਹੜੀ ਉਹ ਲਿਸਟ ਦੀ ਉਹ ਬਿਲਕੁਲ ਗਲਤ ਆ। ਭਾਈ ਭਾਈ ਦਲਜੀਤ ਸਿੰਘ ਉਹਨਾਂ ਦੀ ਹਵਾ ਵੱਲ ਵੀ ਨਹੀਂ ਕੋਈ ਝਾਕ ਸਕਦਾ।
ਹੂੰ
ਠੀਕ ਆ? ਤੇ ਗੱਲਾਂ ਮਾਰਨੀਆਂ ਬਹੁਤ ਸੌਖੀਆਂ ਨੇ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਦਸਮ ਪਾਤਸ਼ਾਹ ਨਾਲ ਨਿਭਾਉਣੀ ਬਹੁਤ ਔਖੀ। ਉਹਨਾਂ ਨੇ ਨਿਭਾਈ ਆ, ਗੱਲਾਂ ਨਹੀਂ ਮਾਰੀਆਂ ਫੇਸਬੁੱਕ ਤੇ ਭਾਈ ਦਲਜੀਤ ਸਿੰਘ ਉਹਨਾਂ ਨੇ। ਉਹਨਾਂ ਦੇ ਕੀਤੇ ਹੋਏ ਐਕਸ਼ਨ ਅੱਜ ਵੀ ਬੋਲਦੇ ਨੇ।
ਹੂੰ
ਠੀਕ ਆ? ਇਹ ਆਪਣੇ ਉਹਨਾਂ ਨੂੰ ਰਸਤੇ ਦਾ ਉਹ ਸਮਝਦੇ ਨੇ ਵੀ ਹਟਾ ਕੇ ਖਨੀ ਅਸੀਂ ਉਹ ਹੈ। ਠੀਕ ਹੈ? ਜਿਹੜਾ ਰਸਤਾ ਇਹਨਾਂ ਨੇ ਚੁਣਿਆ ਮਾਰ ਮਰੀਏ ਦਾ, ਠੀਕ ਹੈ, ਜਿਨ੍ਹਾਂ ਨੂੰ ਇਹ ਸਾਬਕਾ ਦੱਸਦੇ ਨੇ, ਜਿਨ੍ਹਾਂ ਨੂੰ ਇਹ ਚੱਲੇ ਹੋਏ ਕਾਰਤੂਸ ਦੱਸਦੇ ਨੇ, ਜੇ ਉਹਨਾਂ ਨੇ ਇੱਕ ਹਫਤਾ ਵੀ ਲਾਤਾ ਨਾ, ਨੌ ਲੈਣ ਵਾਲਾ ਨਹੀਂ ਲੱਭੂਗਾ ਕੋਈ। ਇੰਨੀ ਕੁ ਗਰੰਟੀ ਅਸੀਂ ਦਿੰਨੇ ਆ, ਸਾਰੇ ਇਕੱਠੇ ਆ ਅਸੀਂ, ਸਾਡਾ ਕੋਈ ਰੌਲਾ ਨਹੀਂ। ਜੇ ਭਾਈ ਕੁੱਕੀ ਤੇ ਕੋਈ ਵੀ ਆਂਚ ਆਊਗੀ, ਠੀਕ ਹੈ, ਅਸੀਂ ਨਾਲ ਖੜਾਂਗੇ, ਹਿੱਕਾਂ ਡਾਹ ਕੇ ਖੜਾਂਗੇ ਯਾਰ, ਦਿਖਾਵਾਂਗੇ ਕਿਵੇਂ ਖੜੀਦਾ, ਫੇਸਬੁੱਕ ਤੇ ਨਹੀਂ।
ਹੂੰ ਹੂੰ
ਠੀਕ ਹੈ? ਇਹ ਤਾਂ ਹੁਣ ਤੁਸੀਂ ਆ ਜੰਨੇ ਹੋ, ਤੁਸੀਂ ਮੇਰਾ ਖਿਆਲ ਆ ਸੱਚੀ ਗੱਲ ਦੱਸੀ, ਗੁਰੂ ਦਾ ਸਿੱਖਾਂ ਅੰਮ੍ਰਿਤਧਾਰੀਆਂ ਤੂੰ ਕਿੰਨੇ ਚਿਰ ਦਾ ਤੂੰ ਮੈਨੂੰ ਇੰਟਰਵਿਊ ਨੂੰ ਕਹਿ ਰਿਹਾ?
ਜੀ। ਮੈਨੂੰ ਕਾਫੀ ਟਾਈਮ ਹੋ ਗਿਆ, ਪੋਡਕਾਸਟ ਤੋਂ ਬਾਅਦ ਵੀ ਕਾਫੀ ਟਾਈਮ।
ਜਦਾਂ ਹੀ ਕਹਿ ਰਿਹਾ, ਮੈਂ ਕਰੀ ਨਹੀਂ ਨਾ, ਮੈਂ ਇਸ ਕਰਕੇ ਨਹੀਂ ਕਰਦਾ।
ਹੂੰ ਨਹੀਂ ਕੀਤੀ।
ਫਿਰ ਇਹ ਯਾਰ ਪੁੱਠੇ ਸਿੱਧੇ ਬੋਲਦੇ ਨੇ, ਫਿਰ ਬੰਦੇ ਆ ਕੇ ਸਾਨੂੰ ਦੱਸਦੇ ਨੇ, ਠੀਕ ਹੈ, ਫਿਰ ਕੋਈ ਗਲਤ ਗੱਲ ਹੋ ਜੂਗੀ।
ਹੂੰ
ਠੀਕ ਹੈ? ਅਸੀਂ ਇਸ ਕਰਕੇ ਬਚਦੇ ਆ, ਪਰ ਸੱਚ ਨੂੰ ਆਂਚ ਕਦੇ ਨਹੀਂ ਹੁੰਦੀ। ਗੁਰੂ ਨੇ ਆਪਣੇ ਸਿੱਖ ਦੇ ਸਿਰ ਦੇ ਉੱਤੇ ਹੱਥ ਰੱਖਣਾ ਹੀ ਰੱਖਣਾ ਹੁੰਦਾ। ਸਾਡੇ ਸਿਰ ਤੇ ਸਾਡੇ ਦਸਮ ਪਾਤਸ਼ਾਹ ਦਾ ਹੱਥ ਹੈ, ਜਿੱਧਰ ਨੂੰ ਦਸਮ ਪਾਤਸ਼ਾਹ ਕਹਿ ਦੂਗਾ ਅਰਦਾਸ ਕਰਦੇ ਆ ਉਸ ਪਾਸੇ ਤੁਰ ਪਾਂਗੇ, ਕੋਈ ਪਰਵਾਹ ਨਹੀਂ।